11 ਵਜੇ ਮੈਨੂੰ ਪ੍ਰਕਾਸ਼ ਜੀ ਹੈਗੇ ਸਾਡੇ ਗੇਟ ਵਾਲੇ ਨੂੰ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ ਕੋਈ ਮਲਮਾਨ ਔਰ ਉਹ ਉਹ ਸਾਨੂੰ ਗੇਟ ਤੇ ਆ ਕੇ ਗਾਲਾਂ ਕੱਢਦਾ ਪਿਆ ਤੇ ਕਹਿੰਦਾ ਕਿ ਮੈਂ ਕੋ ਫੋਰਸਫੁਲੀ ਕਾਲਜ ਆ ਅੰਦਰ ਆਣਾ ਹੈ ਆਣਾ ਉਹਨੂੰ ਸ਼ਰਾਬ ਪੀਤੀ ਹੋਈ ਹੈ ਕਾਰਨ ਦੱਸਿਆ ਕਿ ਅੰਦਰ ਆਉਣਾ ਹੈ ਉਹ ਕੰਦਾਈ ਮੈਂ ਬੜਾ ਪੁਰਾਣਾ ਸਟੂਡੈਂਟ ਆ ਮੇਰੀਆਂ ਜਿਆਦਾ ਜੁੜੀਆਂ ਮੈਂ ਵੀ ਇੱਥੇ ਮੇਰੇ ਕੋਲ 86 ਤੋਂ 89 ਤੱਕ ਪੜਿਆ ਬਾਅਦ 92 ਦਾ ਇੱਥੇ ਪੜ੍ਹਿਆ 33 ਸਾਲ ਹੋ ਗਿਆ ਮੈਂ ਇਸ ਨੂੰ ਇੰਨਾ ਐਜ਼ ਅ ਸਟੂਡੈਂਟ ਵੇਖਿਆ ਨਾ ਨੂੰ ਐਜ਼ ਅ ਟੀਚਰ ਵੇਖਿਆ ਕਦੀ ਜਿਨਿੰਕ ਮੇਰੀ ਜਾਣ ਪਈ ਸਰ ਕੋਈ ਭੁੱਲੜ ਬਾਜੀ ਵੀ ਕੀਤੀ ਪਰ ਮੈਂ ਦੱਸਦਾ ਇਹ ਨੇ ਕੀ ਕੀਤਾ ਫਿਰ ਗਾਣਾ ਗੜਦਾ ਹੀ ਕੁੜੀਆਂ ਦਾ ਗਾਣਾ ਗੜਦਾ ਸੀ ਸਰਦਾਰਾਂ ਨੂੰ ਗਾਣਾ ਗੜਦਾ ਸੀ ਤੇ ਕਦੀ ਹੀ ਕ੍ਰਿਸ਼ਨ ਨੂੰ ਗਾਣਾ ਗੜਦਾ ਸੀ ਫਿਰ ਉਹ ਗੇਟ ਤੇ ਆ ਕੇ ਤੇ ਇੱਕ ਮਹੀਨੇ ਚ ਪੱਗ ਲਾਤੀ ਇਹਨਾਂ ਤੇ ਸ਼ੇਰੇ ਹੋਣਿਆ ਫਿਰ ਇਹਨੂੰ ਫਿਰ ਜੋ ਚੋਕ ਕਾਰਗਰੂ ਵੀ ਪਜੀਏ ਚ ਨੀ ਕਾਰ ਨਹੀਂ ਪਣੀ ਕਾਰ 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 ਕੀ ਆ ਕਾਰ ਸੀ ਦੇਖੋ ਫਿਰ ਇਹਨ ਬਸ ਬਸ ਦੇ ਤੇ ਸ਼ੀਸ਼ੇ ਮਾਰ ਕੇ ਸ਼ੀਸ਼ਾ ਤੋੜਦਾ ਬਸ ਕਰ ਗਿਆ ਸਤਾ ਲੱਗੇ ਕੋਣ ਆ ਪਤਾ ਨਹੀਂ ਉਹ ਅਰਬਨ ਸਿਟੀ ਪੇ ਤਾਂ ਨੂੰ ਚੌਂਕੀ ਵਾਲਿਆਂ ਨੇ ਕਟੂਰੂ ਮਨੇ ਜੋ ਪੁਲਿਸ ਦੀ ਕਾਰਵਾਈ ਨੂੰ ਕਿਉਂ ਹੋਇਆ ਪੁਲਿਸ ਕਾਰਵਾਈ ਠੀਕ ਸੀ ਉਹਨਾਂ ਡ੍ਰੈਪ ਕਰਕੇ ਲੇਟ ਹੋ ਗਏ ਥੋੜੇ ਸਰ ਨੂੰ ਗੱਡੀ ਵੀ ਮਾਰੀ ਇਹਨਾਂ ਗੇਟ ਦੇ ਨਾਲ ਹਾਂਜੀ ਗੇਟ ਤੇ ਗੱਡੀ ਮਾਰੀ ਗੇਟ ਹਰਾ ਦਾ ਅਰਧ ਨਸ ਹੋ ਗਿਆ ਉਹ ਹੁਣ ਹੁਣ ਠੀਕ ਕਰਾਵਾਂਗੇ ਜਿੱਦ ਤੱਕ ਫੋਟੋ ਕੱਚ ਕੇ ਤੇਰੇ ਤੇ ਕੀ ਕਾਰਵਾਈ ਤੁਹਾਡੇ ਵੱਲੋਂ ਕਰਾ ਰਹੇ ਆ ਤੁਸੀਂ ਆਪਾਂ ਤੇ ਪੁਲਿਸ ਨੂੰ ਦੇ ਤਾਂ ਹੈਂਡਓਵਰ ਕਰਤਾ ਅਨ ਅਨਡੈਂਟਿਫਾਈਡ ਬੰਦਾ ਸੀਗਾ ਤੇ ਇਹਨ ਸਾਡੇ ਕਾਲਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਐ ਅੰਦਰ ਆ ਕੇ ਗਾਲਾਂ ਕੱਢੀਆਂ ਸਹਰੀਆਂ ਕੀ ਮੰਗੀ ਕੀਤੀ ਹੈ ਹਾਂਜੀ ਕੀ ਮੰਗੀ ਕਰਦੇ ਪੁਲਿਸ ਨੂੰ ਪੁਲਿਸ ਨੂੰ ਮੰਗਾਤੇ ਨੇ ਤੇ ਇਹ ਜੰਸਰ ਨਹੀਂ ਆਣ ਚਾਹੀਦੇ ਤੇ ਇਹਨ ਦਾ ਕਾਰਵਾਈ ਹੋਣਾ ਚਾਹੀਦੀ ਐ ਸ਼ਰਾਬ ਪੀਤੀ 10 ਸ਼ਰਾਬ ਪੀਤੀ ਉਹਨਾਂ ਤੇ ਗਾਲੀ ਕਲੋਜ਼ ਕਰਦਾ ਕੋਲਜ ਐਗਜ਼ਾਮ ਹੋ ਰਿਹਾ ਤੁਸੀਂ ਸੀਸੀਟੀਵੀ ਫੁਟੇਜ ਆ ਗਈ ਸਾਹਮਣੇ ਹਾਂਜੀ ਫੁਲ ਹੈਡ ਫੁਟੇਜ ਆ ਗਈ ਨਾ ਮੂਸਾ ਦੀ ਗੇਟ ਦੀ ਜੋ ਰਿਕਾਰਡਿੰਗ ਆ ਗਈ ਤੁਹਾਨੂੰ ਦੇਾਂਗੇ ਆਪਾਂ ਉਹਨਾਂ ਨੇ ਪ੍ਰਗਤੀ ਪਟਾਰੇ ਦੇ ਉੱਤੇ ਚੋਟਰਾ ਮਿਲਿਆ ਕਿ ਇੱਕ ਨੌਜਵਾਨ ਜਿਹੜਾ ਉਹ ਲੜਬਾਜੀ ਕਰ ਰਿਹਾ ਹੈ ਜਾਮ ਲੱਗਾ ਦੋਨਾਂ ਸਾਈਡਾਂ ਤੇ ਤੇ ਮੈਂ ਮੌਕੇ ਤੇ ਆਣ ਕੇ ਦੇਖਿਆ ਗਿਰਨ ਕਰਦੇ ਗਾਡੀ ਉਹ ਥੋੜਾ ਉਹਨੂੰ ਸੱਟ ਵੀ ਲੱਗੀ ਖੂਨ ਵਗ ਰਿਹਾ ਇਹੋ ਜਵਾਨ ਦਾ ਪਰ ਲੱਗਦਾ ਹੀ ਉਹਨੇ ਕੋਈ ਨਸ਼ੀਲੇ ਪਦਾਰਥ ਸੇਵਨ ਕੀਤਾ ਉਹਨੂੰ ਮੈਂ ਇੱਥੋਂ ਚੁੱਕ ਕੇ ਤੇ ਲਾਜ ਵਾਸਤੇ ਉਹਨੂੰ ਹਸਪੀਟਲ ਭੇਜਿਆ ਇੱਥੋਂ ਬਾਕੀ ਟੰਕੀਰ ਬੱਸ ਸਟੇਸ਼ਨ ਚਾਰਜ ਜੋ ਥਾਣੇ ਸਿਵਲ ਲੈਂਡਰੀ ਚ ਪੈਂਦਾ ਹੈ ਉਨ ਨੂੰ ਮੈਂ ਇਨਫੋਰਮੇਸ਼ਨ ਕਰਤੀ ਹੈ ਉਹ ਆ ਰਹੇ ਨੇ ਆਣ ਕੇ ਜੋ ਵੀ ਕਾਨੂੰਨੀ ਕਾਰਵਾਈ ਕਰ ਦੇਣਗੇ। ਕੋਈ ਐਸੇ ਕੋਈ ਕਿਹਨਲਾ ਦਾ ਕੋਈ ਇੰਜਰਡ ਤੇ ਨਹੀਂ ਆ ਦੂਸਰਾ ਬੰਦਾ ਕੋਈ? ਨਹੀਂ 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 ਕੋਈ ਇਹੋ ਜੀ ਕੋਈ ਸੂਚਨਾ ਨਹੀਂ ਮਿਲੀ ਇੰਜਰਡ ਬਾਰੇ ਕੋਈ।